ਜਿਹੜਾ ਮਨੁੱਖ ਹੈ ਨਾ, ਸਾਡੇ ਵਿੱਚ ਸਹਿਜਤਾ ਘਟ ਰਹੀ ਹੈ। ਖਿਮਾ ਕਰਨਾ, ਇਹ ਦੁਨੀਆ ਦਾ, ਸਮਾਜ ਦਾ, ਸੰਸਾਰ ਦਾ, ਸਾਰੇ ਦਾ ਇੱਕ ਪ੍ਰਭਾਵ ਚੱਲ ਰਿਹਾ। ਦੁਨੀਆਦਾਰੀ ਹੈ ਨਾ, ਕੋਈ ਅੱਜ ਕੱਲ੍ਹ ਬਹੁਤੀ ਸਰਦੀ ਝੱਲ ਸਕਦਾ, ਨਾ ਬਹੁਤੀ ਗਰਮੀ ਝੱਲ ਸਕਦਾ। ਅੱਗੇ ਸਾਡੇ ਬਜ਼ੁਰਗ ਸੀ, ਉਹਨਾਂ ਨੂੰ ਗਰਮੀ ਸਰਦੀ ਦਾ ਬਹੁਤਾ ਨਹੀਂ ਸੀ ਭੇਦ, ਸਮਾਨ ਰਹਿੰਦੇ। ਇਹ ਸਾਨੂੰ ਸਿੱਖਣਾ ਚਾਹੀਦਾ ਹੈ, ਸਮਾਨ, ਸਹਿਜ ਅਵਸਥਾ। ਇਹਦੀ ਪ੍ਰਾਪਤੀ ਲਈ ਕਰਮ ਹੈ। ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਕਰਮ ਦੱਸੇ ਆ। ਕੀ ਕਹਿੰਦੇ ਪਾਤਸ਼ਾਹ? ਕਹਿੰਦੇ ਕਿਰਤ ਕਰੋ। ਕੰਮ ਕਰਨ ਵਾਲੇ ਨੂੰ ਆਹ ਪੱਖ ਮਹਿਸੂਸ ਨਹੀਂ ਹੁੰਦਾ, ਜਿਹੜਾ ਕਿਰਤ ਦਾ ਭਾਵ ਹੱਥੀਂ ਕਰਮ ਕਰਨਾ, ਉਹਨੂੰ ਕਹਿੰਦੇ ਆ ਮਸੱਕਤ। ਮਸੱਕਤ ਦਾ ਮਤਲਬ ਆ ਸਖਤ ਮਿਹਨਤ। ਕਿਰਤ ਤਾਂ ਦਫ਼ਤਰ 'ਚ ਬਹਿ ਕੇ ਵੀ ਕਰਦੀ ਆ, ਕਲਮ ਨਾਲ ਵੀ ਬੰਦਾ ਕਿਰਤ ਕਰਦਾ ਵਾ, ਪਰ ਜਿਹੜੀ ਸਖਤ ਮੁਸ਼ੱਕਤ ਆ ਨਾ, ਸਖਤ ਮਿਹਨਤ, ਖੂਨ ਦਾ ਪਾਣੀ ਬਣਾ ਦੇਣਾ, ਇੰਨੀ ਮੁਸ਼ੱਕਤ ਕਰਨੀ, ਉਹਦੇ ਨਾਲ ਸ਼ਕਤੀ ਮਿਲਦੀ ਹੈ। ਫਿਰ ਮਹਾਰਾਜ ਕਹਿੰਦੇ ਜਦੋਂ ਇਹ ਤਾਕਤ ਮਿਲ ਗਈ, ਫਿਰ ਸਾਨੂੰ ਵੰਡ ਕੇ ਛਕਣ ਦੀ ਬਖਸ਼ਿਸ਼ ਕਰੀ। ਇਹ ਬਹੁਤ ਕਿਰਪਾ ਆਪਣੇ ਤੇ। ਵੰਡ ਕੇ ਛਕਣ ਦਾ ਸਿੱਖਾਂ ਦਾ ਬੜਾ ਸੁਭਾਅ ਆ। ਕੋਈ ਸਮਾਂ ਹੋਵੇ ਗੁਰੂ ਨਾਨਕ ਮਹਾਰਾਜ ਦਾ ਖੇਤਰ ਚੱਲਦਾ, ਉਹ ਟੁੱਟ ਖੇਤਰ ਦਾ ਮਤਲਬ ਹੀ ਉਹ ਟੁੱਟ ਹੁੰਦਾ, ਜਿੱਥੇ ਤੋਟ ਨਹੀਂ ਪੈਂਦੀ, ਭੰਡਾਰਾ ਚੱਲੀ ਜਾਂਦਾ। ਇਹ ਗੁਰੂ ਦੀ ਕਿਰਪਾ ਹੈ। ਮਹਾਰਾਜ ਕਹਿੰਦੇ ਫੇਰ ਨਾਮ ਜਪ, ਸਿਮਰਨ, ਇਹ ਥੋੜਾ ਮੁਸ਼ਕਲ ਲੱਗਦਾ, ਕਿਉਂਕਿ ਜੀਵ ਨੂੰ ਕਲਯੁਗ ਆ ਨਾ, ਇਹਦਾ ਪ੍ਰਭਾਵ ਹੈ। ਗੁਰਮੁਖ ਲੋਕ ਕਹਿੰਦੇ ਕਲਯੁਗ ਕਾਲੀ ਬੱਦਲੀ, ਝੜ ਝੜ ਪੈਣ ਅੰਗਾਰ। ਜਾਣੀ ਦੀ ਇੰਨਾ ਪ੍ਰਭਾਵ ਹੈ। ਸੰਤ ਨਾ ਹੋਤੇ ਜਗਤ ਮੈਂ ਜਲ ਮਰਤਾ ਸੰਸਾਰ। ਸ਼ਾਂਤੀ ਵਾਲੇ ਲੋਕ ਨੇ ਜਿਹੜੇ ਰੱਬੀ ਗੁਣਾਂ ਨਾਲ ਪਰਿਪੂਰਨ, ਜਿਨ੍ਹਾਂ ਤੇ ਗੁਰੂ ਮਹਾਰਾਜ ਦੀ ਕਿਰਪਾ ਵਾ, ਉਹਨਾਂ ਲੋਕਾਂ ਦੇ ਪ੍ਰਭਾਵ ਨਾਲ ਸੰਸਾਰ ਤੇ ਸ਼ਾਂਤੀ ਹੈ। ਗੁਰੂ ਬਾਣੀ ਦਾ ਪ੍ਰਤਾਪ ਹੈ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜ। ਗੁਰੂ ਪਿਆਰਿਓ, ਜਿੱਥੇ ਗੁਰੂ ਜੀ ਆਪ ਸੁਭਾਇਮਾਨ ਹੋ ਜਾਂਦੇ ਆ ਨਾ, ਉਹ ਧਰਤੀ ਭਾਗਾਂ ਭਰੀ ਹੋ ਜਾਂਦੀ ਆ ਤੇ ਗੁਰੂ ਮਹਾਰਾਜ ਦੀਆਂ ਰਹਿਮਤਾਂ ਖੁਸ਼ੀਆਂ ਬਖਸ਼ਿਸ਼ ਬਰਸਦੀਆਂ ਉੱਥੇ।